ਮਹਾਰਾਜਾ ਆਲਾ ਸਿੰਘ ਨੂੰ ਅਬਦਾਲੀ ਨਾਲ ਸੰਬੰਧ ਰੱਖਣ ਕਰਕੇ ਪਹਿਲਾਂ ਛੇਕਿਆ ਗਿਆ ਹੈ, ਬਾਅਦ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾਂ ਦੇ ਰਾਹੀਂ ਇਹ ਪੰਥ ਸਾਹਮਣੇ ਪੇਸ਼ ਹੁੰਦੇ ਆ ਤੇ ਇਹ ਵੀ ਮਾਫ ਹੁੰਦੇ ਆ। ਗਿਆਨੀ zail singh ਹੋਣਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ ਸੀ। ਉਹਦੇ ਦੋ ਤਿੰਨ ਕਾਰਨ ਨੇ। ਇੱਕ ਤੇ ਕਿਉਂਕਿ ਉਹ ਰਾਸ਼ਟਰਪਤੀ ਸੀ ਤੇ ਰਾਸ਼ਟਰਪਤੀ ਹੋਣ ਦੇ ਨਾਤੇ ਦੇ ਉੱਤੇ ਉਹ ਫੌਜਾਂ ਦੇ ਮੁਖੀ ਹੁੰਦੇ ਆ। ਪੁੱਠੇ ਪੈਰੀਂ ਇੱਥੋਂ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਜਾਂਦੇ, ਪਰ ਬਾਅਦ ਵਿੱਚ ਜਦੋਂ ਉਹਨੇ ਫੇਰ ਹੱਥ ਜੋੜੇ ਤੇ ਫੇਰ ਨੰਗੇ ਪੈਰੀਂ ਉਹ ਬੰਦਾ ਜਿਹੜਾ ਵਾ ਕਰਤਾਰ ਸਿੰਘ ਬੇਦੀ, ਉਹ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਗਿਆ।
e-Mission Punjabi.
ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਅਦਾਲਤ, ਕਹਿਣ ਦਾ ਭਾਵ ਕਿ ਇਸ ਅਦਾਲਤ ਵੱਲੋਂ ਲੰਘੇ ਕੱਲ ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਹੋਰਾਂ ਨੂੰ ਤਨਖਾਹੀਆ ਕਰਾਰ ਘੋਸ਼ਿਤ ਕੀਤਾ ਗਿਆ। ਅਜਿਹੇ ਦੇ ਬਾਅਦ ਤਨਖਾਹੀਆ ਸ਼ਬਦ, ਇਹਦੀ ਪਰੰਪਰਾ, ਇਹਦੇ ਉੱਤੇ ਵੱਡੇ ਪੱਧਰ ਉੱਤੇ ਚਰਚਾ ਕਿ ਇਹਦਾ ਇਤਿਹਾਸ ਕੀ ਹੈ। ਸੋ ਅਜਿਹੇ ਵਿਸ਼ੇ ਉੱਤੇ ਹੀ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਕਹਿਣ ਦਾ ਭਾਵ ਕਿ ਇਹਦੀ ਇਤਿਹਾਸ ਕੀ ਹੈ, ਪਰੰਪਰਾ ਕੀ ਹੈ, ਹੁਣ ਤੱਕ ਕਿੰਨਾ ਕਿੰਨਾ ਨੂੰ ਤਨਖਾਹੀਆ ਕਰਾਰ ਘੋਸ਼ਿਤ ਕੀਤਾ ਗਿਆ, ਕਿੰਨਾ ਕਿੰਨਾ ਨੇ ਇਹ ਸਜ਼ਾ ਲਵਾਈ ਤੇ ਇਸ ਤੋਂ ਬਾਅਦ ਜਿਹੜਾ ਪੰਥਕ ਜੀਵਨ ਹੈ, ਘਰੇਲੂ ਜੀਵਨ ਹੈ, ਅਜਿਹਾ ਸਾਰਾ ਮਾਹੌਲ ਉਸ ਸ਼ਖਸ ਦਾ ਕਿਵੇਂ ਦਾ ਰਹਿੰਦਾ ਹੈ ਜਾਂ ਰਿਹਾ। ਸੋ ਇਸ ਸਾਰੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਸਿੱਖ ਚਿੰਤਕ ਤੇ ਇਤਿਹਾਸਕਾਰ ਭਾਈ kuldeep singh gargaj Chandigarh ਵਾਲੇ। ਸੋ ਸਭ ਤੋਂ ਪਹਿਲਾਂ ਗੜਗੱਜ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੜਗੱਜ ਸਾਹਿਬ, ਜੇਕਰ ਆਪਾਂ, ਕਿਉਂਕਿ ਇੰਨੀ ਦਿਨੀ ਲੰਘੇ ਕੱਲ੍ਹ ਤੋਂ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਤਨਖਾਹੀਆ ਇਹ ਸ਼ਬਦ, ਇਹਦੀ ਪਰੰਪਰਾ, ਵੱਖ-ਵੱਖ ਪੱਧਰ ਉੱਤੇ ਇਹਦਾ ਪ੍ਰਚਾਰ ਵੀ ਹੋ ਰਿਹਾ। ਖੈਰ, ਆਪਾਂ ਵੀ ਆਪਣੇ ਦਰਸ਼ਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਵਿੱਚ ਆ ਕਿ ਇਹ ਤਨਖਾਹੀਆ ਸ਼ਬਦ ਦਾ ਅਸਲੀਅਤ ਕੀ ਹੈ, ਕਿੱਥੋਂ ਆਇਆ, ਕਿਵੇਂ ਆਇਆ, ਓਵਰਆਲ ਇਹਦੀ ਪਰੰਪਰਾ ਕੀ ਹੈ ਤੇ ਅੱਗੇ ਜਾ ਕੇ ਇਹਦਾ ਅਸਰ ਅੰਦਾਜ਼ ਕਿਵੇਂ ਰਹਿੰਦਾ ਹੈ। ਜੀ
ਦੇਖੋ ਜੀ, ਜਿਹੜੀ ਸਾਡੀ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁੰਦੀ, ਉਹਦੇ ਵਿੱਚ ਸਿੱਖ ਦਾ ਜਿਹੜਾ ਜੀਵਨ ਆ ਉਹ ਦੋ ਤਰੀਕੇ ਦਾ ਮੰਨਿਆ ਗਿਆ, ਇੱਕ ਆ ਪੰਥਕ ਅਤੇ ਇੱਕ ਆ ਸ਼ਖਸੀ।
ਜੀ
ਪਰ ਸ਼ਖਸੀ ਵੀ ਜਿਹੜਾ ਉਹ ਪੰਥ ਨੂੰ ਹੀ ਸਮਰਪਿਤ ਹੁੰਦਾ।
ਜੀ
ਉਹਦੇ ਵਿੱਚ ਫਿਰ ਜਿੱਥੇ ਅੰਮ੍ਰਿਤ ਸੰਚਾਰ ਦੀ ਮੱਧ ਆਉਂਦੀ ਆ, ਉੱਥੇ ਕੁਛ ਚੀਜ਼ਾਂ ਨੂੰ ਮਤਲਬ ਖੁੱਲ੍ਹ ਕੇ ਦੱਸਿਆ ਗਿਆ ਕਿ ਜਿਹੜੀਆਂ ਚਾਰ ਬਦਰ ਕੁਰਹਿਤਾਂ ਕਰਦਾ ਉਹਨੂੰ ਪਤਿਤ ਕਹਿੰਦੇ ਆ। ਇੱਕ ਆ ਤਨਖਾਹੀਆ। ਤਨਖਾਹੀਆ ਉਹ ਹੁੰਦਾ ਜਿਹੜਾ ਕੋਈ ਰਹਿਤ ਦੇ ਵਿੱਚ ਢਿੱਲ ਕਰਦਾ, ਅਹ ਸਿੱਖੀ ਅਸੂਲਾਂ ਤੋਂ ਦੂਰ ਜਾਂਦਾ, ਗੁਰਮਤਿ ਦੇ ਉਲਟ ਕਰਮ ਕਰਦਾ।
ਹੂੰ
ਇਹ ਤੇ ਆਮ ਜਰਨਲ ਸਿੱਖ ਦੇ ਵਾਸਤੇ ਆ। ਉਹਦੇ ਵਿੱਚ ਹੀ ਫਿਰ ਇੱਕ ਮੱਧ ਇਹ ਵੀ ਹੈਗੀ ਆ ਉੱਥੇ ਕਿ ਜਿਹੜੇ ਆਪਣੇ ਹੈਗੇ ਆ ਮੀਣੇ, ਧੀਰ ਮੱਲੀਏ, ਰਾਮ ਰਾਈਏ, ਕੁੜੀ ਮਾਰ, ਨੜੀ ਮਾਰ, ਇਹਨਾਂ ਦੇ ਨਾਲ ਵਰਤਣ ਵਾਲਾ ਵੀ ਤਨਖਾਹੀਆ। ਹੁਣ ਜੇ ਆਪਾਂ ਇਹ ਸ਼ਬਦ ਦੀ ਡੂੰਘਾਈ ਦੇ ਵਿੱਚ ਜਾਈਏ ਤਾਂ ਇਹ ਜਿਹੜੇ ਬੰਦੇ ਆ ਮੀਣੇ, ਧੀਰ ਮੱਲੀਏ, ਰਾਮ ਰਾਈਏ, ਇਹ ਗੁਰੂ ਕਾਲ ਦੇ ਵੇਲੇ ਹੋਏ ਆ। ਤੋ ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜੀ ਸਿੱਖੀ ਤੋਂ ਜਦੋਂ ਕੋਈ ਬੇਮੁਖ ਹੁੰਦਾ, ਗੁਰੂ ਤੋਂ ਦੂਰ ਹੁੰਦਾ, ਤੇ ਜੇ ਕੋਈ ਗੁਰੂ ਦੀ ਗੱਲ ਸੁਣੇ ਨਾ ਤੇ ਗੁਰੂ ਸੰਗਤ, ਉਹ ਵੇਲੇ ਗੁਰੂ ਸੰਗਤ ਹੀ, ਬਾਅਦ ਵਿੱਚ ਇਹਦਾ ਨਾਮ ਗੁਰੂ ਪੰਥ ਬਣਾਤਾ ਦਸ਼ਮੇਸ਼ ਪਾਤਸ਼ਾਹ ਨੇ।
ਜੀ
ਤਾਂ ਉਸ ਵੇਲੇ ਜਿਹੜਾ ਕੋਈ ਪੰਥ ਦੇ ਉਲਟ ਚੱਲਦਾ ਸੀ ਉਹ ਪੰਥ ਚੋਂ ਛੇਕਿਆ ਜਾਂਦਾ ਰਿਹਾ।
ਜੀ
ਸਭ ਤੋਂ ਪਹਿਲਾਂ ਜਿਹੜਾ ਸਾਡੇ ਇਤਿਹਾਸ ਦੇ ਵਿੱਚ ਆਉਂਦਾ ਵਾ ਉਹ ਜ਼ਿਕਰ ਆਉਂਦਾ ਭਾਈ ਸੱਤਾ ਤੇ ਭਾਈ ਬਲਵੰਡ ਜੀ ਦਾ, ਕਿ ਜਦੋਂ ਉਹਨਾਂ ਦੇ ਅੰਦਰ ਕੋਈ ਹੰਕਾਰ ਆ ਗਿਆ ਤੇ ਉਹਨਾਂ ਨੇ ਗੁਰੂ ਘਰ ਨੂੰ ਥੋੜਾ ਮਾੜਾ ਚੰਗਾ ਬੋਲਤਾ ਸੀ, ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ ਵੀ ਕੋਈ ਸਿੱਖ ਇਹਨਾਂ ਨੂੰ ਮੂੰਹ ਨਾ ਲਾਵੇ। ਬਾਅਦ ਵਿੱਚ ਜਦੋਂ ਭਾਈ ਸੱਤਾ ਤੇ ਬਲਵੰਡ ਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹਨਾਂ ਨੇ ਭਾਈ ਲੱਧਾ ਪਰਉਪਕਾਰੀ ਦੇ ਰਾਹੀਂ ਮਾਫੀ ਮੰਗੀ ਤੇ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਬਖਸ਼ਿਆ ਵੀ।
ਹੂੰ ਹੂੰ ਹੂੰ
ਉਹ ਫੇਰ ਸੰਗਤ ਵਿੱਚ ਕੀਰਤਨ ਵੀ ਕਰਨ ਲੱਗੇ ਸੀ ਤੇ ਇੱਕ ਦਿਨ ਇੰਨੀ ਆਤਮਿਕ ਉਡਾਰੀ ਵੀ ਉਹਨਾਂ ਦੀ ਵੱਜੀ ਆ ਕਿ ਉਹਨਾਂ ਨੇ ਜਿਹੜੀ ਫਿਰ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਡੂਮ ਆਖੀ ਆਪਣੀ ਅੰਮ੍ਰਿਤਮਈ ਬਾਣੀ ਆ, ਉਹਨੂੰ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਵੀ ਕੀਤਾ। ਇਹਦੇ ਤੋਂ ਅੱਗੇ ਫਿਰ ਜ਼ਿਕਰ ਆਉਂਦਾ ਵਾ, ਆਪਾਂ ਸਾਰੇ ਜਾਣਦੇ ਹਾਂ ਵੀ ਜਿਹੜੇ ਮੀਣੇ ਸੀ, ਜਿਹੜੇ ਪ੍ਰਿਥੀ ਚੰਦ ਦੇ ਮਗਰ ਚੱਲਣ ਵਾਲੇ ਸੀ, ਉਹ ਛੇਕੇ ਗਏ, ਧੀਰ ਮੱਲੀਏ ਛੇਕੇ ਗਏ, ਫਿਰ ਰਾਮ ਰਈਏ ਛੇਕੇ ਗਏ। ਇਹ ਤੇ ਗੁਰੂ ਕਾਲ ਵੇਲੇ ਆਉਂਦਾ। ਜਿੱਥੋਂ ਤੱਕ ਤਨਖਾਹੀਆ ਸ਼ਬਦ ਆ ਵੀ ਇਹ ਬੇਸਿਕ ਆਇਆ ਕਿੱਥੋਂ, ਇਹ ਜਿਹੜਾ ਸ਼ਬਦ ਆ ਬੇਸਿਕ ਤੌਰ ਤੇ ਆਇਆ ਜਦੋਂ ਸਿੱਖ ਇੱਥੇ ਬਹੁਤ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਸੀ ਤੇ ਜਦੋਂ ਹਰ ਸਿੱਖ ਜਿਹੜਾ ਹਕੂਮਤ ਦੀ ਨਜ਼ਰ ਦੇ ਵਿੱਚ ਬਾਗੀ ਹੁੰਦਾ ਸੀ, ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਜਾਂਦੇ ਸੀ, ਤਾਂ ਉਦੋਂ ਕੁਛ ਮਿਲਵਰਤਣੀਏ ਸਿੱਖ ਹੁੰਦੇ।
ਹੂੰ ਜੀ ਜੀ ਹੂੰ
ਉਹ ਜਿਹੜੇ ਮਿਲਵਰਤਣੀਏ ਸਿੱਖ ਆ ਉਹ ਉਸ ਵੇਲੇ ਦੀ ਜਿਹੜੀ ਮੁਗਲ ਹਕੂਮਤ ਸੀ ਉਹਦੀ ਨੌਕਰੀ ਕਰ ਲੈਂਦੇ ਸੀ ਤਨਖਾਹ ਦੇ ਉੱਤੇ, ਤੇ ਉਹਨਾਂ ਦੀ ਨੌਕਰੀ ਕਰਨੀ ਸਿੱਖਾਂ ਨੂੰ ਇੱਕ ਚੰਗਾ ਨਹੀਂ ਲੱਗਦਾ, ਜਿਹੜਾ ਇੱਕ ਸਧਾਰਨ ਸਿੱਖ ਆਪਾਂ ਕਹਿ ਲਈਏ ਜਾਂ ਉਸ ਵੇਲੇ ਰਾਜ ਦਾ ਸੰਕਲਪ ਲੈ ਕੇ ਸਿੱਖ ਚੱਲਦਾ ਸੀ, ਪਾਤਸ਼ਾਹੀ ਦਾਅਵਾ ਜਿਹੜਾ ਰੱਖਦਾ।
ਹੂੰ
ਤਾਂ ਉਹਨਾਂ ਨੇ ਜਿਹੜੇ ਨੌਕਰੀ ਕਰਦੇ ਸੀ ਇਹਨਾਂ ਨੂੰ ਕਿਹਾ ਵੀ ਇਹ ਤਨਖਾਹੀਏ ਸਿੱਖ ਆ, ਤਨਖਾਹੀਏ।
ਹੂੰ
ਉਹਦੇ ਤੋਂ ਬਾਅਦ ਇਹ ਸ਼ਬਦ ਪੱਕਾ ਹੀ ਸਾਡੀ ਕੌਮ ਦੇ ਵਿੱਚ ਜੁੜ ਗਿਆ ਭਈ ਜੇ ਕੋਈ ਪੰਥ ਦੇ ਵਿਰੁੱਧ ਕੰਮ ਕਰਦਾ ਵਾ, ਰਹਿਤ ਦੇ ਵਿੱਚ ਢਿੱਲ ਕਰਦਾ ਵਾ, ਤੇ ਉਹ ਤਨਖਾਹੀਆ ਵਾ।
ਹੂੰ
ਮਤਲਬ ਇਹਦਾ ਬੇਸ ਇੱਥੋਂ ਹੀ ਨਿਕਲਦਾ ਕਿ ਜਦੋਂ ਮੁਗਲਾਂ ਦੀ ਜਿਹੜੇ ਨੌਕਰੀ ਕਰਦੇ ਉਹਨਾਂ ਨੂੰ ਤਨਖਾਹੀਏ ਕਹਿੰਦੇ, ਪਰ ਜਿਵੇਂ ਉਹ ਸ਼ਬਦ ਫਿਰ ਪੱਕਾ ਹੀ ਜੇ ਕੋਈ ਐਂਟੀ ਸਿੱਖ ਕੰਮ ਕਰਦਾ ਤੇ ਉਹਦੇ ਨਾਲ ਜੁੜ ਲਿਆ ਗਿਆ। ਇਹਦੇ ਵਿੱਚ ਸਭ ਤੋਂ ਵੱਡੀ ਮਿਸਾਲ ਜਿਹੜੀ ਆਉਂਦੀ ਆ ਜਦੋਂ ਜ਼ਕਰੀਆ ਖਾਨ ਉਹਨਾਂ ਨੇ ਕਿਹਾ ਵੀ ਸਿੱਖ ਜਿਹੜੇ ਆ ਉਹ ਨਵਾਬੀ ਲੈ ਲੈਣ, ਤੇ ਉਹਨੇ ਨਵਾਬੀ ਦੀ ਖਿੱਲਤ ਭਾਈ ਸੁਬੇਗ ਸਿੰਘ ਹੁਣਾਂ ਨੂੰ ਦੇ ਕੇ ਭੇਜੀ ਖਾਲਸੇ ਕੋਲ।
ਹੂੰ
ਤੇ ਖਾਲਸੇ ਦੇ ਕੋਲ ਜਦੋਂ ਭਾਈ ਸੁਬੇਗ ਸਿੰਘ ਹੁਣੀ ਜਾਂਦੇ, ਸਭ ਤੋਂ ਪਹਿਲਾਂ ਉਹਨਾਂ ਨੂੰ ਤਨਖਾਹ ਲਾਈ ਗਈ ਕਿ ਤੁਸੀਂ ਸਰਕਾਰ ਨਾਲ ਮਿਲ ਵਰਤਨ ਰੱਖਦੇ ਹੋ, ਬਾਅਦ ਚ ਤੁਹਾਡੀ ਗੱਲ ਸੁਣਾਂਗੇ। ਭਾਵੇਂ ਕਿ ਬਾਅਦ ਵਿੱਚ ਸੁਬੇਗ ਸਿੰਘ ਹੁਣਾਂ ਨੂੰ ਤਨਖਾਹ ਲਗਾ ਕੇ ਉਹਨਾਂ ਦੀ ਸੁਧਾਈ ਕਰਕੇ ਉਹ ਖਾਲਸਾ ਦਰਬਾਰ 'ਚ ਵੀ ਗਿਆ, ਗੱਲਬਾਤ ਵੀ ਹੋਏ। ਉਹਦੇ ਤੋਂ ਬਾਅਦ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜਿਹੜੇ ਉਹਨਾਂ ਦੇ ਪੁੱਤਰ ਹੀ, ਉਹ ਵੱਡੀ ਸ਼ਹਾਦਤ ਦਾ ਮਾਣ ਵੀ ਪ੍ਰਾਪਤ ਕਰਦੇ ਆ। ਤੋ ਇਹ ਸਿੱਖ ਪਰੰਪਰਾ ਦੇ ਵਿੱਚ ਤਨਖਾਹੀਆ ਉਹ ਹੁੰਦਾ ਸੀ ਜਿਹੜਾ ਮੁਗਲਾਂ ਦੀ ਨੌਕਰੀ ਕਰਦਾ ਸੀ। ਬਾਅਦ ਵਿੱਚ ਪੱਕਾ ਸ਼ਬਦ ਇੱਥੇ ਆਜ਼ਾਦ ਹੋ ਗਿਆ ਕਿ ਜੇ ਕੋਈ ਸਿੱਖ ਰਹਿਤ ਦੇ ਉਲਟ ਚੱਲਦਾ ਵਾ, ਜੇ ਕੋਈ ਸਿੱਖ ਮਰਿਆਦਾ ਦੇ ਉਲਟ ਚੱਲਦਾ ਵਾ, ਜੇ ਕੋਈ ਗੁਰੂ ਪੰਥ ਦੇ ਉਲਟ ਚੱਲਦਾ, ਤੇ ਉਹ ਤਨਖਾਹੀਆ ਹੈਗਾ।
ਹੂੰ ਗੜਗੱਜ ਸਾਹਿਬ, ਫਿਰ ਇਹ ਹੁਣ ਤੱਕ ਕਿਹੜੇ ਕਿਹੜੇ ਮਤਲਬ ਲੋਕਾਂ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਇਸ ਤੋਂ ਪਹਿਲਾਂ ਹੁਣ ਤੱਕ? ਕੀ ਇਹ ਸਾਰੇ ਅਕਾਲੀ ਹੀ ਨੇ ਹੁਣ ਤੱਕ?
ਇਹਦੇ ਨਹੀਂ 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 ਲੰਬੀ ਲਿਸਟ ਆ, ਇਹਦੇ 'ਚ ਅਕਾਲੀ, ਕਾਂਗਰਸੀ ਜਾਂ ਕੋਈ ਦੂਜੇ ਦਾ ਰੌਲਾ ਨਹੀਂ ਹੁੰਦਾ। ਕੋਈ ਵੀ ਸਿੱਖ ਆ ਜਿਹੜਾ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਮਤਹਿਤ ਆਉਂਦਾ।
ਜੀ ਜੀ ਜੀ
ਮਤਲਬ ਸਾਡੇ ਨਾ ਸਿੱਖੀ ਦੇ ਵਿੱਚ ਇੱਕ ਸਿਧਾਂਤ ਬਹੁਤ ਵੱਡਾ ਵਾ, ਆਮ ਕਰਕੇ ਆਮ ਸਾਡੇ ਕਈ ਬੰਦਿਆਂ ਨੂੰ ਇਹਦਾ ਪਤਾ ਵੀ ਨਹੀਂ ਹੁੰਦਾ।
ਜੀ
ਉਹ ਇਹ ਹੈਗਾ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ੀ ਆ ਹਜ਼ੂਰ ਸਾਹਿਬ, ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇਣ ਤੋਂ ਪਹਿਲਾਂ ਵੀ ਇਹ ਕੁਛ ਇਸ਼ਾਰੇ ਹੋ ਗਏ ਸੀ, ਜਿਵੇਂ ਜਿਹੜੇ ਜਦੋਂ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਦੇ ਕੋਲੋਂ ਆਪ ਖੁਦ ਅੰਮ੍ਰਿਤ ਛਕਿਆ, ਚਮਕੌਰ ਦੀ ਗੜ੍ਹੀ ਜਦੋਂ ਛੱਡੀ, ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਛੱਡੀ, ਉਹਨਾਂ ਦਾ ਹੁਕਮ ਸਿਰ ਮੱਥੇ ਪ੍ਰਵਾਨ ਕੀਤਾ।
ਹੂੰ ਹੂੰ
ਇਹ ਸਿਧਾਂਤ ਆ ਗੁਰੂ ਪੰਥ।
ਜੀ
ਸਿੱਖੀ ਦੇ ਵਿੱਚ ਦੋ ਗੱਲਾਂ ਇਕੱਠੀਆਂ ਚੱਲਦੀਆਂ ਵਾ, ਇੱਕ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਜਿਹੜੀ ਗੁਰਜੋਤ ਦਾ ਸਿਧਾਂਤ ਆ ਉਹ ਗੁਰੂ ਗ੍ਰੰਥ ਸਾਹਿਬ ਆ, ਤੇ ਜਿਹੜਾ ਜੁਗਤ ਦਾ ਵਾ ਉਹ ਜੁਗਤ ਗੁਰੂ ਪੰਥ ਆ। ਗੁਰੂ ਪੰਥ ਦਾ ਜਿਹੜਾ ਇੱਕ ਮਤਲਬ ਅੱਜ ਆਪਾਂ ਕਹਿ ਲਈਏ ਵੀ ਉਹਦਾ ਪ੍ਰੈਜ਼ੈਂਟ ਰੂਪ ਜਿਹੜਾ ਉਹਦੀ ਅਗਵਾਈ ਕਰਦਾ ਉਹ ਵਾ ਸ਼੍ਰੀ ਅਕਾਲ ਤਖਤ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਾਡੇ ਪੰਜ ਪਿਆਰੇ ਸਾਹਿਬਾਨ ਆ, ਪੰਜ ਪ੍ਰਧਾਨੀ ਸਿਸਟਮ ਦੇ ਮੁਤਾਬਕ ਮੌਕੇ ਮੌਕੇ ਤੇ ਫਿਰ ਪੰਥ ਦੀ ਅਗਵਾਈ ਵੀ ਜਿਹੜੀ ਆ ਉਹ ਕਰਦੇ ਆ। ਤਾਂ ਇਹ ਜਿਹੜਾ ਗੁਰੂ ਪੰਥ ਦਾ ਸਿਧਾਂਤ ਆ, ਇਹਦੇ ਮੁਤਾਬਕ ਜਦੋਂ ਕੋਈ ਸਿੱਖ ਐਂਟੀ ਪੰਥਕ ਕੰਮ ਕਰਦਾ, ਇੱਕ ਤੇ ਆਮ ਜਨਰਲ ਸਿੱਖ ਤੇ ਜਿਹੜਾ ਕੋਈ ਗਲਤੀ ਕਰਦਾ ਉਹ ਪੰਜਾਂ ਪਿਆਰਿਆਂ ਦੇ ਕੋਲ ਲੋਕਲ ਵੀ ਪੇਸ਼ ਹੋ ਕੇ ਸੰਗਤ ਸਾਹਮਣੇ ਭੁੱਲ ਮੰਨ ਕੇ ਆਪਣੀ ਅਰਦਾਸ ਕਰਵਾ ਸਕਦਾ। ਜਦੋਂ ਕੋਈ ਵੱਡਾ ਗਲਤੀ ਕਰਦਾ ਤੇ ਸਾਡੀਆਂ ਰਵਾਇਤਾਂ ਦੇ ਵਿੱਚ ਫਿਰ ਆਉਂਦਾ ਵੀ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ।
ਹੂੰ
ਇਹਦੀ ਇੱਕ ਬਹੁਤ ਲੰਬੀ ਲਿਸਟ ਆ, ਮਤਲਬ ਜੇ ਆਪਾਂ ਕਹੀਏ ਤੇ ਆਪਾਂ ਗਿਣਨ ਲੱਗੀਏ ਤੇ ਗਿਣੇ ਹੀ ਨਹੀਂ ਜਾਣੇ। ਜਿੱਥੋਂ ਤੱਕ ਮੇਨ ਮੇਨ ਦੀ ਜਿਹੜੀ ਗੱਲ ਆਉਂਦੀ ਆ, ਉਹ ਆਉਂਦੀ ਆ ਜਦੋਂ ਆਪਣਾ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਤੇ ਉੱਥੇ ਸਾਡੇ ਕਾਫੀ ਜਿਹੜੇ ਸਿੱਖ ਵਾ ਉਹ ਸ਼ਹੀਦ ਹੋਏ।
ਹੂੰ ਹੂੰ
ਜਿਹੜਾ ਉਹ ਨਰੈਣੂ ਮਹੰਤ ਸੀ, ਉਹਦੀ ਮਦਦ ਕੀਤੀ ਸੀ ਇੱਕ ਕਰਤਾਰ ਸਿੰਘ ਬੇਦੀ ਨੇ, ਜਿਹੜਾ ਕਿ ਆਪਣੇ ਆਪ ਨੂੰ ਗੁਰੂਵੰਸ਼ ਹੋਣ ਦਾ ਦਾਅਵਾ ਕਰਦਾ।
ਉਹਨੂੰ ਉਸ ਵੇਲੇ ਮਤਲਬ ਉਹਨਾਂ ਸਮਿਆਂ ਦੇ ਵਿੱਚ ਉੱਨੀ ਸੌ ਇੱਕੀ ਦੇ ਕਰੀਬ ਹੀ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਫਿਰ ਤਲਬ ਕੀਤਾ ਗਿਆ।
ਹੂੰ ਹੂੰ
ਉਹਨੂੰ ਜਿਹੜੀ ਸਜ਼ਾ ਲਾਈ ਗਈ ਉਦੋਂ ਤਲਬ ਕਰਕੇ ਤਨਖਾਹੀਆ ਕਰਾਰ ਦੇ ਕੇ, ਉਹ ਬੜੀ ਸਖਤ ਸੀ।
ਹੂੰ
ਇੱਕ ਤੇ ਉਹਨੂੰ ਕਿਹਾ ਗਿਆ ਵੀ ਜਿਹੜਾ ਆਪਣਾ ਇੱਧਰ ਦਾ ਦਰਵਾਜ਼ਾ ਵਾ, ਜਿੱਧਰ ਆਪਣਾ ਘੰਟਾ ਘਰ ਆ, ਇੱਥੋਂ ਲੈ ਕੇ ਥੜਾ ਸਾਹਿਬ ਤੱਕ ਤੁਸੀਂ ਮਤਲਬ ਪੂਰੀ ਜਿਹੜੀ ਸਫਾਈ ਕਰਨੀ, ਝਾੜੂ ਫੇਰਨਾ, ਕਈ ਦਿਨ ਦੀ ਇਹ ਸੇਵਾ ਲੱਗੀ। ਫਿਰ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਉਸ ਵੇਲੇ ਦਸ ਹਜ਼ਾਰ ਬੜੀ ਵੱਡੀ ਰਕਮ ਹੀ, ਇਹ ਤੁਸੀਂ ਸਿੱਖ ਸੰਸਥਾ ਕਿਸੇ ਦੇ ਖਜ਼ਾਨੇ 'ਚ ਪਾਉਣੀ। ਤੇ ਜਾਂ ਇਹ ਕਿਹਾ ਗਿਆ ਵੀ ਤੁਸੀਂ ਪਹਿਲਾਂ ਤੇ ਕਈ ਇਹ ਵੀ ਸੱਜਣ ਕਹਿੰਦੇ ਆ ਵੀ ਉਹਨੂੰ ਕਿਹਾ ਵੀ ਤੁਸੀਂ ਪੁੱਠੇ ਪੈਰੀਂ ਇੱਥੋਂ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਜਾਣਾ, ਪਰ ਬਾਅਦ ਵਿੱਚ ਜਦੋਂ ਉਹਨੇ ਫੇਰ ਹੱਥ ਜੋੜੇ ਤੇ ਫੇਰ ਨੰਗੇ ਪੈਰੀਂ ਉਹ ਬੰਦਾ ਜਿਹੜਾ ਵਾ ਕਰਤਾਰ ਸਿੰਘ ਬੇਦੀ, ਉਹ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਗਿਆ ਔਰ ਕਾਫੀ ਇਹ ਦੂਰੀ ਪੈਂਦੀ ਆ।
ਹੂੰ
ਉਹ ਇੱਦਾਂ ਦੀਆਂ ਸਜ਼ਾਵਾਂ ਉਸ ਵੇਲੇ ਵੀ ਲੱਗਦੀਆਂ ਰਹੀਆਂ, ਇਹ ਵੀ ਜ਼ਿਕਰ ਆਉਂਦਾ ਵਾ। ਅਹ ਸਰਦਾਰ ਤੇਜਾ ਸਿੰਘ ਭਸੌੜ ਹੋਣੀ ਜਦੋਂ ਅਹ ਰਾਗਮਾਲਾ ਤੋਂ ਬਿਨਾਂ ਪਾਤਸ਼ਾਹ ਦਾ ਸਰੂਪ ਛਾਪਿਆ ਜਾਂ ਭਗਤ ਬਾਣੀ ਤੇ ਕਿੰਤੂ ਕੀਤਾ, ਉਹ ਵੀ ਛੇਕੇ ਗਏ ਆ। ਉਹਦੇ ਤੋਂ ਬਾਅਦ ਜੇ ਆਪਾਂ ਆ ਜਾਈਏ ਤੇ ਉੱਨੀ ਸੌ ਇਕਾਹਠ ਦੇ ਵਿੱਚ ਜਦੋਂ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਹੋਣਾ ਨੇ ਅਕਾਲ ਤਖਤ ਸਾਹਿਬ ਤੇ ਮਰਨ ਵਰਤ ਰੱਖਣ ਦੀ ਗੱਲ ਕੀਤੀ ਸੀ, ਸੰਤ ਫਤਿਹ ਸਿੰਘ ਹੋਣਾ ਤੇ ਹਵਨ ਕੁੰਡ ਵੀ ਬਣਾ ਲਏ ਸੀ। ਤੋਂ ਬਾਅਦ ਵਿੱਚ ਗੱਲ ਇਹਨਾਂ ਨੇ ਪੂਰੀ ਨਹੀਂ ਕੀਤੀ ਤੇ ਸਿੱਖ ਸੰਗਤਾਂ ਨੇ ਕਿਹਾ ਕਿ ਇਹਨਾਂ ਨੇ ਅੱਜ ਮਤਲਬ ਅਰਦਾਸ ਦੀ ਭਾਵਨਾ ਦਾ ਨਿਰਾਦਰ ਕੀਤਾ।
ਹੂੰ ਜੀ
ਤਾਂ ਫਿਰ ਜਿਹੜੇ ਆਪਣੇ ਮਾਸਟਰ ਤਾਰਾ ਸਿੰਘ ਜੀ ਹੋਣੀ ਆ, ਇਹਨਾਂ ਨੂੰ ਇਹਨਾਂ ਦੀ ਪੂਰੀ ਕਾਰਜਕਾਰਨੀ ਸਮੇਤ ਇੱਥੇ ਤਲਬ ਕੀਤਾ ਗਿਆ ਸੀ, ਤਨਖਾਹ ਲਾਈ ਗਈ ਸੀ, ਬਕਾਇਦਾ ਸਜ਼ਾ ਲੱਗੀ ਇਹਨਾਂ ਨੂੰ ਤੇ ਸੰਤ ਫਤਿਹ ਸਿੰਘ ਹੋਣਾ ਨੂੰ ਵੀ ਲੱਗੀ। ਮੈਂ ਵੱਡੇ ਨਾਵਾਂ ਦੀ ਗੱਲ ਕਰ ਰਿਹਾ ਵੀ ਜਿਹੜੇ ਵੱਡੇ ਨਾਵਾਂ ਨੂੰ ਇੱਥੋਂ ਤਨਖਾਹੀਏ ਘੋਸ਼ਿਤ ਕੀਤੀ।
ਹਾਂਜੀ ਹਾਂ ਜੀ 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 ਜੀ।
ਉੱਨੀ ਸੌ ਤੇ ਉਨਾਸੀ ਦੇ ਵਿੱਚ ਉਦੋਂ ਵੀ ਇੱਕ akali dal ਦਾ ਏਦਾਂ ਹੀ ਕਲੈਸ਼ ਥੋੜਾ ਖੜਾ ਹੋ ਗਿਆ।
ਹੂੰ
ਉਸ ਵੇਲੇ ਪਹਿਲਾਂ ਤੇ ਅਕਾਲ ਤਖਤ ਸਾਹਿਬ ਤੇ ਆਣ ਕੇ ਸਾਰੀਆਂ ਗੱਲਾਂ ਸਰਦਾਰ ਜਗਦੇਵ ਸਿੰਘ ਤਲਵੰਡੀ ਹੋਣੀ ਮੰਨ ਗਏ, ਵੱਡੇ ਅਕਾਲੀ ਆਗੂ, ਪਰ ਬਾਅਦ ਜੋ ਪ੍ਰੈਸ ਚਲੇ ਗਏ ਜਾਂ ਉਹਨਾਂ ਨੇ ਮੰਨਣ ਤੋਂ ਇਨਕਾਰੀ ਹੋ ਗਏ ਤੇ ਫਿਰ ਕਾਫੀ ਲੰਮੇ ਸਮੇਂ ਬਾਅਦ ਚੱਲਦਾ ਰਿਹਾ ਤੇ ਉਹਨਾਂ ਨੂੰ ਫਿਰ ਅਕਾਲ ਤਖਤ ਸਾਹਿਬ ਤੇ ਜਦੋਂ ਤਲਬ ਕੀਤਾ ਤੇ ਉਹਨਾਂ ਨੂੰ ਇੱਥੇ ਸੱਦ ਕੇ ਸਰਦਾਰ ਜਗਦੇਵ ਸਿੰਘ ਤਲਵੰਡੀ ਹੋਣਾ ਨੂੰ ਵੀ ਇੱਥੇ ਤਨਖਾਹ ਲਾਈ ਗਈ, ਸਜ਼ਾ ਲੱਗੀ ਉਹਨਾਂ ਨੂੰ ਧਾਰਮਿਕ।
ਹੂੰ
ਫਿਰ
ਹੂੰ
ਸੁਰਜੀਤ ਸਿੰਘ ਬਰਨਾਲਾ ਹੋਣਾ ਦੇ ਵੇਲੇ ਦੋ ਵਾਰੀ ਇਹ ਘਟਨਾ ਵਾਪਰਦੀ। ਇੱਕ ਤੇ ਜਦੋਂ ਆਪਰੇਸ਼ਨ ਜਿਹਨੂੰ ਆਪਾਂ ਬਲੈਕ ਥੰਡਰ ਕਹਿੰਦੇ ਆ, ਉਹ ਤੋਂ ਬਾਅਦ ਤਨਖਾਹ ਲੱਗਦੀ ਆ। ਉਹ ਤੋਂ ਬਾਅਦ ਫਿਰ ਇੱਕ ਅੰਦਰੂਨੀ ਜਦੋਂ ਕਲੈਸ਼ ਹੋਇਆ ਸੀ ਤੇ ਉਸ ਵੇਲੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਸੱਦਿਆ ਗਿਆ ਸੀ ਔਰ ਇਹ ਛੇਕੇ ਵੀ ਗਏ ਸੀ ਕਰੀ। ਫਿਰ ਜਦੋਂ ਆਏ ਆ ਵਾਪਸ ਤੇ ਇਹਨਾਂ ਦੇ ਗਲ ਦੇ ਵਿੱਚ ਇੱਕ ਤਖਤੀ ਪਾਈ ਗਈ ਸੀ ਵੀ ਮੈਂ ਗਲਤੀਆਂ ਕਰਨ ਵਾਲਾ ਵਾਂ ਤੇ ਗੁਰੂ ਬਖਸ਼ਣ ਹਾਰਾ ਵਾ। ਇਹਨਾਂ ਨੂੰ ਕਾਫੀ
ਇਹ ਮਤਲਬ ਭਾਈ ਸਾਹਿਬ ਬਰਨਾਲਾ ਸਾਹਿਬ ਨੂੰ ਦੋ ਵਾਰੀ ਸਜ਼ਾ ਲੱਗੀ ਉੱਥੇ?
ਇੱਕ ਵਾਰੀ ਤੇ ਜਦੋਂ ਮਤਲਬ ਆਪਰੇਸ਼ਨ ਬਲੈਕ ਥੰਡਰ ਹੁੰਦਾ ਉਦੋਂ ਦੀ ਗੱਲ ਆ, ਇੱਕ ਜਦੋਂ akali dal ਦਾ ਅੰਦਰੂਨੀ ਕਲੈਸ਼ ਚੱਲਦਾ ਤੇ ਛੇਕੇ ਵੀ ਗਏ ਸੀ, ਤੇ ਇਹ ਦੁਬਾਰਾ ਜਦੋਂ ਪੰਥ ਸ਼ਾਮਲ ਹੋਏ ਤੇ ਇਹਨਾਂ ਨੂੰ ਕਾਫੀ ਵੱਡੀ ਸਜ਼ਾ ਜਿਹੜੀ ਉੱਨੀ ਸੌ ਅਠਾਸੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ।
ਜੀ ਜੀ ਜੀ। ਹੂੰ।
ਔਰ
ਉਦੋਂ ਮੁੱਖ ਮੰਤਰੀ ਵੀ ਸਨ ਨਾਲ ਜੀ। ਹੂੰ।
ਹਾਂ, ਉਦੋਂ ਮੁੱਖ ਮੰਤਰੀ ਤੋਂ ਲੈ ਕੇ ਉਦੋਂ ਇੱਥੇ ਪ੍ਰੈਜ਼ੀਡੈਂਟ ਰੂਲ ਆ ਗਿਆ ਸੀ ਉੱਨੀ ਸੌ ਅਠਾਸੀ ਦੇ ਵਿੱਚ, ਉਦੋਂ ਇਹ ਮੁੱਖ ਮੰਤਰੀ ਤੋਂ ਲਹਿ ਚੁੱਕੇ ਸੀ ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਪਰ ਇਹਨਾਂ ਨੇ ਬੜੀ ਨਿਮਰਤਾ ਦੇ ਨਾਲ ਇਸ ਸੇਵਾ ਨੂੰ ਸਵੀਕਾਰ ਕੀਤਾ ਸੀ।
ਜੀ ਜੀ ਜੀ।
ਜਿਤਨੇ ਵੀ ਇਹ ਵੱਡੇ ਅਕਾਲੀ ਆਗੂ ਆ ਜਾਂ ਇਹਦੇ 'ਚ ਕਾਂਗਰਸੀਆਂ ਕਾਂਗਰਸੀਆਂ ਦੀ ਲਿਸਟ ਵੀ ਆਉਂਦੀ ਆ, ਗ੍ਰਹਿ ਮੰਤਰੀ ਹੀ ਬੂਟਾ ਸਿੰਘ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਗੁਰਦੁਆਰਿਆਂ ਗੁਰਧਾਮਾਂ ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲੇ ਹੋਏ ਆ, ਬੇਕਸੂਰ ਸਾਡੇ ਸਿੱਖ ਬਹੁਤ ਉੱਥੇ ਸ਼ਹੀਦ ਹੋਏ ਆ, ਤਾਂ ਉਹ ਵੇਲੇ ਗ੍ਰਹਿ ਮੰਤਰੀ ਤੇ ਬੂਟਾ ਸਿੰਘ ਫੇਰ ਅਕਾਲ ਤਖਤ ਸਾਹਿਬ ਦੀ ਸੇਵਾ ਵੀ ਸ਼ੁਰੂ ਕਰਾਈ।
ਹੂੰ। ਹੂੰ ਹੂੰ।
ਬੂਟਾ ਸਿੰਘ ਭਾਵੇਂ ਕਾਂਗਰਸੀ ਸੀ ਇੱਕ, ਪਰ ਉਹ ਸਿੱਖ ਵੀ ਹੈਗਾ ਸੀ, ਤੇ ਉਹਨੂੰ ਵੀ ਇੱਥੇ ਤਲਬ ਕੀਤਾ ਗਿਆ ਸੀ ਤੇ ਉਹਨੂੰ ਵੀ ਇੱਥੋਂ ਸਜ਼ਾ ਲੱਗੀ ਆ।
ਹੂੰ। ਹੂੰ ਹੂੰ।
ਫਿਰ ਜਿਹੜਾ ਸੰਤਾ ਸਿੰਘ ਨਿਹੰਗ ਸੀ ਉਦੋਂ ਬੁੱਢਾ ਦਲ ਦੇ, ਉਹਨਾਂ ਨੇ ਸਰਕਾਰੀ ਸ਼ਹਿ ਦੇ ਉੱਤੇ ਇਹ ਸਾਰੀ ਸੇਵਾ ਕਰਵਾਈ ਸੀ ਤੇ ਉਹਨਾਂ ਨੂੰ ਵੀ ਪਹਿਲਾਂ ਇੱਥੋਂ ਛੇਕਿਆ ਗਿਆ ਸੀ, ਬਾਅਦ ਵਿੱਚ ਮੇਰੇ ਹਿਸਾਬ ਨਾਲ ਦੋ ਹਜ਼ਾਰ ਇੱਕ ਚ ਉਹਨਾਂ ਨੇ ਮਾਫੀ ਮੰਗੀ ਤੇ ਉਹ ਦੁਬਾਰਾ ਪੰਥ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਕੀਤੇ ਗਏ ਆ।
ਹਾਂਜੀ।
ਫਿਰ ਸਪੋਕਸਮੈਨ ਵਾਲੇ ਜੋਗਿੰਦਰ ਸਿੰਘ ਹੋਣੀ ਜਿਹੜੇ ਆ, ਇਹਨਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦੇ ਉੱਤੇ ਵੀ ਸਵਾਲ ਕੀਤੇ ਆ, ਬਾਣੀ ਦੇ ਉੱਤੇ ਵੀ ਕੀਤੇ ਆ, ਗੁਰੂ ਸਾਹਿਬ ਦੇ ਉੱਤੇ ਵੀ ਕੀਤੇ ਆ, ਇਹਨਾਂ ਨੂੰ ਵੀ ਪਹਿਲਾਂ ਸੱਦਿਆ ਗਿਆ ਪਰ ਆਏ ਨਹੀਂ ਆ।
ਹਾਂਜੀ।
ਵਾਰ-ਵਾਰ ਨਾ ਆਉਣ ਤੇ ਇਹ ਵੀ ਪੰਥ ਚੋਂ ਛੇਕੇ ਗਏ, ਇਹ ਮਰਨ ਤੱਕ ਪੰਥ ਚੋਂ ਛੇਕੇ ਗਏ, ਨਾ ਇਹਨਾਂ ਨੇ ਮਾਫੀ ਮੰਗੀ, ਨਾ ਅੱਜ ਤੱਕ ਇਹਨਾਂ ਦੇ ਪਰਿਵਾਰ ਨੇ ਮਾਫੀ ਮੰਗੀ ਆ। ਇਹਦੇ ਤੋਂ ਇਲਾਵਾ ਪ੍ਰੋਫੈਸਰ ਦਰਸ਼ਨ ਸਿੰਘ ਜੀ ਜਿਹੜੇ ਆ ਉਹ ਦੋ ਹਜ਼ਾਰ ਦਸ ਦੇ ਸ਼ੁਰੂ ਦੇ ਵਿੱਚ ਸ਼ਾਇਦ ਵੀ ਉਹ ਵੀ ਪੰਥ ਚੋਂ ਛੇਕੇ ਜਾਂਦੇ ਆ।
ਹੂੰ।
ਉਹ ਇੱਕ ਲੰਬੀ ਲਿਸਟ ਆ, ਪਰ ਇਹ ਵੇਖੋ ਜਿਹੜਾ
ਗਿਆਨੀ zail ਸਿੰਘ, ਸਾਬਕਾ ਰਾਸ਼ਟਰਪਤੀ ਗਿਆਨੀ zail singh ਦਾ ਵੀ ਥੋੜਾ ਜੁੜਦਾ ਇਸ ਤਰ੍ਹਾਂ।
ਹਾਂਜੀ ਹਾਂਜੀ ਗਿਆਨੀ zail singh ਹੋਣਾਂ ਨੂੰ ਵੀ ਇੱਥੇ ਤਲਬ ਕੀਤਾ ਗਿਆ ਸੀ। ਉਹਦੇ ਦੋ ਤਿੰਨ ਕਾਰਨ ਸੀ। ਇੱਕ ਤੇ ਕਿਉਂਕਿ ਉਹ ਰਾਸ਼ਟਰਪਤੀ ਸੀ ਤੇ ਰਾਸ਼ਟਰਪਤੀ ਹੋਣ ਦੇ ਨਾਤੇ ਦੇ ਉੱਤੇ ਉਹ ਫੌਜਾਂ ਦੇ ਮੁਖੀ ਹੁੰਦੇ ਆ।
ਹੂੰ। ਹੂੰ।
ਤੇ ਦੂਜਾ ਉਹਨਾਂ ਦੇ ਬਾਰੇ ਇਹ ਵੀ ਸ਼ਿਕਾਇਤ ਸੀ ਵੀ ਜਦੋਂ ਉਹ ਦਰਬਾਰ ਸਾਹਿਬ ਆਏ ਆ ਤੇ ਉਹ ਜੋੜੇ ਪਾ ਕੇ ਅੰਦਰ ਤੱਕ ਆਏ ਤੇ ਉਹਨਾਂ ਦੇ ਸਿਰ ਦੇ ਉੱਤੇ ਛਤਰੀ।
ਹੂੰ।
ਤਾਂ ਗਿਆਨੀ zail singh ਹੋਣਾਂ ਨੇ ਆਪਣਾ ਸਪਸ਼ਟੀਕਰਨ, ਉਹਨਾਂ ਦਾ ਜਿਹੜਾ ਸਲਾਹਕਾਰ ਇੱਕ ਤਰਲੋਚਨ ਸਿੰਘ ਸੀ, ਇੱਕ ਐਡਵੋਕੇਟ ਰਵੇਲ ਸਿੰਘ ਸੀ, ਉਹਦੇ ਰਾਹੀਂ ਉਹਨਾਂ ਨੇ ਸਪਸ਼ਟੀਕਰਨ ਭੇਜਿਆ ਸੀ।
ਹੂੰ। ਹੂੰ।
ਪਹਿਲਾ ਸਪਸ਼ਟੀਕਰਨ ਮਨਜ਼ੂਰ ਨਹੀਂ ਹੋਇਆ, ਦੂਜਾ ਨਹੀਂ ਹੋਇਆ, ਫਿਰ ਤੀਜਾ ਮਨਜ਼ੂਰ ਕੀਤਾ ਗਿਆ ਸੀ ਤੇ ਉਹਨਾਂ ਨੂੰ ਬਖਸ਼ ਦਿੱਤਾ ਗਿਆ ਸੀ। ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਵੱਲੋਂ ਮਤਲਬ ਤਲਬ ਕੀਤਾ ਜਾ ਚੁੱਕਾ, ਉਹ ਭਾਵੇਂ ਰਾਸ਼ਟਰਪਤੀ। ਤੋਂ ਸਿੱਖੀ ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਆ ਇਹ ਬੜਾ ਵੱਡਾ। ਇੱਥੇ ਇਹ ਨਹੀਂ ਕਿ ਕਿਸੇ ਦਾ ਦੁਨਿਆਵੀ ਰੁਤਬਾ ਕੀ ਆ, ਇੱਥੇ ਇਹ ਆ ਵੀ ਜੇ ਤੁਸੀਂ ਗੁਰੂ ਪੰਥ ਦੇ ਉਲਟ ਚੱਲਦੇ ਹੋ ਤੇ ਤੁਹਾਨੂੰ ਇੱਥੇ ਤਲਬ ਕੀਤਾ ਜਾਊਗਾ।
ਹੂੰ।
ਤੁਹਾਡੀ ਜਿਹੜੀ ਜਵਾਬਦੇਹੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆ। ਔਰ ਇਹ ਲੰਬੇ ਸਮੇਂ ਤੋਂ ਸਾਡੀ ਪਰੰਪਰਾ, ਔਰ ਇਹ ਇੰਨੀ ਮਹਾਨ ਪਰੰਪਰਾ ਵਾ ਸਾਡੀ।
ਹੂੰ।
ਮੈਂ ਇਤਿਹਾਸ ਦੀ ਇੱਕ ਮਿਸਾਲ ਦਊਂਗਾ ਭਾਈ, ਇਹ ਜਿਹੜੇ ਆਦੇਸ਼ ਸੰਦੇਸ਼ ਹੁੰਦੇ ਆ ਇਹ ਸਿੱਖ ਦੇ ਹਿਰਦੇ ਨੂੰ ਕਿਵੇਂ ਟੁੰਬਦੇ ਆ, ਕਿਵੇਂ ਉਹ ਪ੍ਰਵਾਨ ਕੀਤੇ ਜਾਂਦੇ ਆ ਸਿੱਖ।
ਜੀ ਜੀ ਜੀ।
ਇੱਕ ਸਾਡੇ ਨਾ ਜਥੇਦਾਰ ਸਾਹਿਬ ਹੋਏ ਆ ਦਮਦਮਾ ਸਾਹਿਬ ਦੇ, ਸੰਤ ਨਿਹਾਲ ਸਿੰਘ, ਉੱਥੇ ਉਹਨਾਂ ਦੇ ਨਾ ਇੱਕ ਵਾਰੀ ਆ ਗਿਆ ਸੰਗਤ ਦਾ ਵੀ ਆਪਣਾ ਨਿਸ਼ਾਨ ਸਾਹਿਬ ਉੱਚਾ ਚਾਹੀਦਾ, ਉਹ ਵੇਲੇ ਲੱਕੜ ਦੇ ਨਿਸ਼ਾਨ ਸਾਹਿਬ ਚੜ੍ਹਦੇ।
ਜੀ।
ਉਹ ਕਹਿੰਦੇ ਵੀ ਇਹਦੀ ਲੱਕੜ ਤੇ ਦੇਹਰਾਦੂਨ ਤੋਂ ਮਿਲਣੀ ਆ, ਤੇ ਉਹ ਕਹਿੰਦੇ ਅਸੀਂ ਆਪ ਹੀ ਚੱਲ ਜਾਂਦੇ ਹਾਂ।
ਹੂੰ
ਉਹ ਚਲੇ ਗਏ ਦੇਹਰਾਦੂਨ ਤੋਂ, ਉੱਥੇ ਰਾਮ ਰਈਆਂ ਦਾ ਡੇਰਾ ਵਾ, ਸ਼ਾਇਦ ਤੁਹਾਨੂੰ ਵੀ ਪਤਾ ਹੋਣਾ।
ਹੂੰ ਹਾਂਜੀ।
ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਜਥੇਦਾਰ ਸਾਹਿਬ ਆਏ ਆ, ਤੇ ਉਹਨਾਂ ਨੇ ਚਲੋ ਉਹਨਾਂ ਦੀ ਚੰਗੀ ਆਓ ਭਗਤ ਵੀ ਕੀਤੀ ਆ। ਉਹਨਾਂ ਨੇ ਜਦੋਂ ਦੱਸਿਆ ਵੀ ਅਸੀਂ ਲੱਕੜ ਲੈਣ ਆਏ, ਤੇ ਉਹਨਾਂ ਨੇ ਦੱਸਿਆ ਫਲਾਣੀ ਥਾਂ ਤੇ, ਉਹ ਨਾਲ ਵੀ ਗਏ ਆ। ਤੇ ਲੱਕੜ ਲੈ ਕੇ ਜਦੋਂ ਆਏ ਤੇ ਰਾਹ 'ਚ ਜਿਹੜਾ ਮਹਾਰਾਜਾ ਪਟਿਆਲਾ ਸੀ, ਉਹਨਾਂ ਨੇ ਆਖਿਆ ਵੀ ਜਥੇਦਾਰ ਸਾਹਿਬ ਸਾਨੂੰ ਦੱਸ ਦਿੰਦੇ, ਅਸੀਂ ਲੈ ਆਉਂਦੇ। ਤੇ ਕਹਿੰਦੇ ਹੁਣ ਕੀ ਹੋ ਗਿਆ, ਅਸੀਂ ਪਟਿਆਲੇ ਆ ਰਹੇ, ਅੱਗੇ ਪਹੁੰਚਾ ਦਿਓ। ਉਹ ਜਦੋਂ ਪਟਿਆਲੇ ਪਹੁੰਚੇ ਸੰਤ ਨਿਹਾਲ ਸਿੰਘ ਹੋਣੀ, ਤਾਂ ਉਹਨਾਂ ਦੇ ਅੱਗੇ ਜਿਹੜੀ ਦਮਦਮਾ ਸਾਹਿਬ ਦੀ ਸੰਗਤ ਸੀ ਮਾਲਵੇ ਦੀ, ਉਹਨਾਂ ਨੇ ਤਿਆਰੀ ਕੀਤੀ ਉਹਨਾਂ ਦੇ ਸਵਾਗਤ ਦੀ ਕਿ ਏਡੀ ਦੂਰ ਤੋਂ ਨਿਸ਼ਾਨ ਸਾਹਿਬ ਦੀ ਲੱਕੜ ਆ ਰਹੀ।
ਹੂੰ
ਉਹ ਕਹਿੰਦੇ ਜੀ ਨਹੀਂ ਰੁਕ ਜਾਓ, ਅਜੇ ਸਵਾਗਤ ਨਾ ਕਰਿਓ, ਪਹਿਲਾਂ ਸਾਨੂੰ ਤਨਖਾਹ ਲਾਇਓ। ਹੁਣ ਉਹਦਾ ਕਾਰਨ ਕੀ?
ਹੂੰ ਓਕੇ।
ਕਿਉਂਕਿ ਰਾਮ ਰਈਆਂ ਦੇ ਨਾਲ ਸਾਡੀ ਰਹਿਤ ਮਰਿਆਦਾ 'ਚ ਲਿਖਿਆ ਕਿ ਮਿਲ ਵਰਤਣ ਨਹੀਂ ਰੱਖਣਾ, ਰਾਮ ਰਈਆਂ ਦੇ ਨਾਲ ਸਾਂਝ ਨਹੀਂ ਰੱਖਣੀ। ਉਹ ਕਹਿੰਦੇ ਅਸੀਂ ਰਾਮ ਰਈਆਂ ਨੂੰ ਮਿਲ ਕੇ ਆਏ ਆ, ਇਸ ਕਰਕੇ ਅਸੀਂ ਹੁਣ ਤਨਖਾਹੀਏ ਹੋ ਗਏ, ਸਾਨੂੰ ਤਨਖਾਹ ਲਾਓ।
ਹੂੰ
ਜਿਹੜੇ ਤੇ ਬਾਕੀ ਉਹਨਾਂ ਨੂੰ ਇੱਕ ਇੱਕ ਰੁਪਈਆ ਉਹ ਵੇਲੇ ਤਨਖਾਹ ਲੱਗੀ। ਜਦੋਂ ਜਥੇਦਾਰ ਸਾਹਿਬ ਨੂੰ ਇੱਕ ਹੀ ਰੁਪਈਆ ਲੱਗੀ, ਕਹਿੰਦੇ ਨਹੀਂ ਸਾਨੂੰ ਵੱਧ ਲਾਓ, ਮੈਂ ਜਥੇਦਾਰ ਹੀ, ਮੈਂ ਜ਼ਿਆਦਾ ਜ਼ਿੰਮੇਵਾਰ ਬੰਦਾ ਹਾਂ। ਉਹਨਾਂ ਨੂੰ ਫਿਰ ਪੰਜ ਰੁਪਈਏ ਤਨਖਾਹ ਲਾਈ ਗਈ।
ਹੂੰ ਓਕੇ।
ਉਹਦੇ ਤੋਂ ਬਾਅਦ ਫਿਰ ਉਹ ਸਧਾਈ ਹੋਈ, ਉਹਨਾਂ ਦੀ ਅਰਦਾਸ ਹੋਈ ਤੇ ਦੁਬਾਰਾ ਫਿਰ ਉਹਨਾਂ ਦਾ ਸਵਾਗਤ ਹੋਇਆ ਸੀ। ਮਤਲਬ ਸਿੱਖ ਪਰੰਪਰਾਵਾਂ ਜਿਹੜੀਆਂ ਇੰਨੀਆਂ ਮਹਾਨ ਆ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਨਾ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅਕਾਲੀ ਫੂਲਾ ਸਿੰਘ ਉਹਨਾਂ ਨੇ, ਉਸ ਵੇਲੇ ਕਹਿੰਦੇ ਵੀ ਜਦੋਂ ਮੱਥਾ ਟੇਕਣ ਗਏ ਤੇ ਜਿਹੜਾ ਦਰਵਾਜ਼ੇ ਦੇ ਉੱਤੇ ਸਿੰਘ ਖੜਾ ਹੁੰਦਾ ਟਹਿਲੂਆ, ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਫਤਿਹ ਨਹੀਂ ਬੁਲਾਈ ਕਿ ਤੂੰ ਹੁਣ ਤਨਖਾਹੀਆ ਹੋ ਗਿਆ।
ਜੀ।
ਤੇ ਮਹਾਰਾਜਾ ਸਾਹਿਬ ਭੱਜੇ ਗਏ ਕਿ ਇਹਨੂੰ ਹੁਣੇ ਸਜ਼ਾ ਲਾ ਦਿਓ।
ਹੂੰ
ਮਤਲਬ ਇੰਨਾ ਸਾਡੇ ਕੌਮ ਦੇ ਵਿੱਚ ਇਹ ਚੀਜ਼ ਦਾ ਅਦਬ ਤੇ ਜਿਹੜਾ ਸਤਿਕਾਰ ਆ ਉਹ ਸ਼ੁਰੂ ਤੋਂ ਰਿਹਾ। ਮਹਾਰਾਜਾ ਆਲਾ ਸਿੰਘ ਨੂੰ ਅਬਦਾਲੀ ਨਾਲ ਸੰਬੰਧ ਰੱਖਣ ਕਰਕੇ ਪਹਿਲਾਂ ਛੇਕਿਆ ਗਿਆ ਹੈ, ਬਾਅਦ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੇ ਰਾਹੀਂ ਇਹ ਪੰਥ ਸਾਹਮਣੇ ਪੇਸ਼ ਹੁੰਦੇ ਆ ਤੇ ਇਹ ਵੀ ਮਾਫ ਹੁੰਦੇ ਆ। ਪਰ ਇਹ ਜਿਹੜੀ ਸਜ਼ਾ ਜਾਂ ਮਾਫੀ,
ਅੱਛਾ, ਮਹਾਰਾਜਾ ਆਲਾ ਮਹਾਰਾਜ ਸਿੰਘ ਮਹਾਰਾਜਾ ਆਲਾ ਸਿੰਘ ਨੂੰ ਵੀ ਛੇਕਿਆ ਗਿਆ ਸੀਗਾ ਜੀ ਪੰਥ 'ਚ?
ਹਾਂਜੀ, ਮਹਾਰਾਜਾ ਆਲਾ ਸਿੰਘ ਨੂੰ ਵੀ ਅਬਦਾਲੀ ਦੇ ਨਾਲ ਸੰਬੰਧ ਰੱਖਣ ਦੇ ਵਿੱਚ ਇੱਕ ਵਾਰੀ ਛੇਕਿਆ ਗਿਆ ਸੀ। ਬਾਅਦ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਰਾਹੀਂ ਇਹਨਾਂ ਨੇ ਕੌਮ ਦੇ ਅੱਗੇ ਆਪਣੀ ਫਰਿਆਦ ਰੱਖੀ ਸੀ ਤੇ ਇਹਨਾਂ ਨੇ ਮਾਫੀ ਮੰਗੀ।
ਹੂੰ ਹੂੰ
ਦੇਖੋ ਇੱਥੇ ਇਹੋ ਹੀ ਆ, ਇੱਥੇ ਕੋਈ ਅੜੀ ਵੀ ਨਹੀਂ ਆ ਜੇ ਕੋਈ ਗਲਤੀ ਕਰਦਾ।
ਹੂੰ ਹੂੰ
ਅਸਲ ਦੇ ਵਿੱਚ ਕੀ ਆ, ਮੰਨ ਲਓ ਜਿਵੇਂ ਆਪਾਂ ਵਾਂ, ਆਪਾਂ ਆਪਣੇ ਚਿਹਰੇ ਨੂੰ ਵੇਖਣ ਦੇ ਲਈ ਸ਼ੀਸ਼ੇ ਦੇ ਸਾਹਮਣੇ ਹੋ ਜਾਂਦੇ ਹਾਂ ਤੇ ਆਪਾਂ ਨੂੰ ਪਤਾ ਲੱਗਦਾ ਸਾਡੇ ਮੈਲ ਲੱਗੀ ਆ ਤੇ ਆਪਾਂ ਫਿਰ ਉਹਨੂੰ ਸਾਫ਼ ਕਰਦੇ ਹਾਂ।
ਹੂੰ ਹੂੰ ਹੂੰ
ਗੁਰੂ ਪੰਥ ਦਾ ਪ੍ਰਤੀਨਿਧ ਸ੍ਰੀ ਅਕਾਲ ਤਖਤ ਸਾਹਿਬ ਕਰਦਾ। ਜਦੋਂ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸ਼ੀਸ਼ੇ ਵਾਂਗ ਦੱਸਿਆ ਜਾਂਦਾ ਕਿ ਭਾਈ ਤੁਸੀਂ ਆਹ ਗੁਰੂ ਤੋਂ ਦੂਰੀ ਬਣਾ ਲਈ, ਆਹ ਗੁਰੂ ਪੰਥ ਦੇ ਉਲਟ ਕੰਮ ਚੱਲੇ, ਇਹ ਜਿਹੜੀ ਤੁਹਾਡੇ ਅੰਦਰ ਦੀ ਮੈਲ ਆ ਇਹਨੂੰ ਦੂਰ ਕਰੋ ਤੇ ਮੈਲ ਦੂਰ ਕਰਕੇ ਫੇਰ ਪੰਥ ਦੇ ਵਿੱਚ ਆਓ। ਇਹ ਅਸਲ ਦੇ ਵਿੱਚ ਸਿੱਖ ਨੂੰ ਉਹਦੀ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਜਾਂਦਾ ਵੀ ਤੁਸੀਂ ਪੰਥ ਨੂੰ ਸਮਰਪਿਤ ਹੋ, ਤੁਹਾਡੇ ਲਈ ਪ੍ਰਥਮ ਪੰਥ ਆ।
ਜਿੰਨਾ ਚਿਰ ਤੱਕ ਅਸੀਂ ਪ੍ਰਥਮ ਪੰਥ ਦੀ ਭਾਵਨਾ ਨੂੰ ਅੱਗੇ ਰੱਖਾਂਗੇ, ਓਨਾ ਚਿਰ ਤੱਕ ਅਸੀਂ ਠੀਕ ਹਾਂ।
ਹੂੰ
ਜਦੋਂ ਕਿਤੇ ਇਹ ਗੱਲ ਆ ਜਾਏ ਤੇ ਫਿਰ ਅਕਾਲ ਤਖਤ ਸਾਹਿਬ ਉਹਨੂੰ ਸ਼ੀਸ਼ੇ ਵਾਂਗ ਦੱਸਦਾ ਵੀ ਇਹ ਤੁਹਾਡੀਆਂ ਗਲਤੀਆਂ, ਸਿੱਖ ਨਿਮਰਤਾ ਦੇ ਨਾਲ ਉਹਨੂੰ ਪ੍ਰਵਾਨ ਕਰਦਾ। ਜੇ ਕੋਈ ਪ੍ਰਵਾਨ ਨਾ ਕਰੇ, ਮਿੱਥੀ ਹੋਈ ਤਰੀਕ ਨੂੰ ਨਾ ਆਵੇ ਜਾਂ ਹੀਲ ਹੁਜਤ ਕਰੇ, ਉਹ ਵਕਤ ਵਕਤ ਦੇ ਉੱਤੇ ਫਿਰ ਪੰਥ ਚੋਂ ਛੇਕੇ ਜਾਂਦੇ।
ਹੂੰ
ਜਿਹੜੇ ਨਿਮਰਤਾ ਦੇ ਨਾਲ ਮੰਨ ਲੈਣ, ਉਹ ਦੁਬਾਰਾ ਪੰਥ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਜਾਂਦੇ।
ਹੂੰ ਹੂੰ ਗੜਗੱਜ ਸਾਹਿਬ, ਜਦੋਂ ਜਿਹੜਾ ਇਨਸਾਨ ਇੱਕ ਵਾਰੀ ਪੰਥ ਚੋਂ ਛੇਕਿਆ ਜਾਂਦਾ ਹੈ, ਉਸ ਦਰਮਿਆਨ ਜਿਹੜਾ ਵਕਫਾ ਹੈ ਉਹਦਾ ਘਰੇਲੂ ਜੀਵਨ, ਪੰਥਕ ਜੀਵਨ, ਸਮਾਜਿਕ ਜੀਵਨ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ ਜਾਂ ਰਹਿਣਾ ਚਾਹੀਦਾ?
ਦੇਖੋ ਜੀ, ਜਿਹੜਾ ਤੇ ਛੇਕਿਆ ਹੀ ਗਿਆ, ਜਿਹਨੇ ਮਾਫੀ ਨਹੀਂ ਮੰਗੀ, ਉਹਦੇ ਨਾਲ ਫਿਰ ਜਿਹੜਾ ਦੂਜਾ ਸਿੱਖ ਕੋਈ ਵੀ ਆ, ਸਿੱਖ ਭਰਾ ਭੈਣ, ਸਾਡਾ ਖਾਲਸਾ ਪੰਥ, ਉਹਦੇ ਨਾਲ ਰੋਟੀ ਬੇਟੀ ਆਦਿ ਦੀ ਕੋਈ ਵੀ ਸਾਂਝ ਨਹੀਂ ਰੱਖਦਾ, ਨਾ ਰੱਖ ਸਕਦਾ, ਜਿੰਨਾ ਚਿਰ ਤੱਕ ਉਹ ਦੁਬਾਰਾ ਤੋਂ ਮਾਫੀ ਮੰਗ ਕੇ, ਆਪਣੀ ਸੁਧਾਈ ਕਰਵਾ ਕੇ, ਆਪਣੀ ਸਜ਼ਾ ਪੂਰੀ ਕਰਕੇ ਪੰਥ ਦੇ ਵਿੱਚ ਵਾਪਸ ਨਹੀਂ ਆਉਂਦਾ ਹੈਗਾ।
ਹੂੰ ਹੂੰ
ਇਹ ਮਤਲਬ ਪੰਥ
ਤੇ ਤਨਖਾਹ ਤਨਖਾਹ ਦੇ ਵਕਫੇ 'ਚ ਜਦੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ, ਉਹ ਵਖ ਉਸ ਵਕਫੇ ਦੀ ਆਪਾਂ ਜੇ ਗੱਲ ਕਰਦੇ।
ਤਨਖਾਹੀਏ ਦੇ ਵਿੱਚ ਦੋ ਤਿੰਨ ਗੱਲਾਂ ਹੁੰਦੀਆਂ। ਇੱਕ ਤੇ ਹੁੰਦਾ ਵੀ ਕਿਸੇ ਨੂੰ ਤਨਖਾਹ ਲੱਗੀ ਤੇ ਉਹ ਉਹਨੂੰ ਪ੍ਰਵਾਨ ਹੀ ਨਹੀਂ ਕਰ ਰਿਹਾ, ਉਹ ਹੀਲ ਹੁਜਤ ਕਰ ਰਿਹਾ।
ਹੂੰ
ਦੂਜਾ ਹੁੰਦਾ ਵੀ ਅਗਲਾ ਕੋਈ ਪ੍ਰਵਾਨ ਕਰ ਰਿਹਾ। ਪਰ ਜਿਹੜੀਆਂ ਸਾਡੀਆਂ ਪੰਥਕ ਪਰੰਪਰਾਵਾਂ ਵਾ, ਉਹਦੇ ਵਿੱਚ ਹੈਗਾ ਵੀ ਜਿੰਨਾ ਚਿਰ ਤੱਕ ਤਨਖਾਹੀਆ ਵੀ ਆ ਕੋਈ, ਜਿੰਨਾ ਚਿਰ ਤੱਕ ਉਹ ਪੇਸ਼ ਨਹੀਂ ਹੋ ਗਿਆ ਦਿੱਤੇ ਹੋਏ ਵਕਤ ਦੇ ਵਿੱਚ, ਓਨਾ ਚਿਰ ਤੱਕ ਆਪਾਂ ਕੋਈ ਖੁੱਲ੍ਹ ਕੇ ਉਹਦੇ ਨਾਲ ਸਾਂਝ ਜਿਹੜੀ ਆ ਉਹ ਨਹੀਂ ਰੱਖ ਸਕਦੇ, ਜਿੰਨਾ ਚਿਰ ਤੱਕ ਉਹ ਆਪਣੀ ਸੁਧਾਈ ਨਹੀਂ ਕਰਾਉਂਦਾ, ਪੰਥ ਦੇ ਸਾਹਮਣੇ ਪੇਸ਼ ਨਹੀਂ ਹੁੰਦਾ।
ਹੂੰ ਇਹ ਕਿੰਨੇ ਮੌਕੇ ਦਿੱਤੇ ਜਾਂਦੇ ਆ ਵੈਸੇ ਤਨਖਾਹ ਨੂੰ ਲਗਾਈ ਜਾਂਦੀ ਹੈ, ਕਿੰਨੀ ਵਾਰ ਮਤਲਬ ਬੁਲਾਇਆ ਜਾਂਦਾ ਹੈ, ਤਾਂ ਕਿੰਨੀ ਵਾਰ ਮੌਕਾ ਆਖਰੀ ਛੇਕਣ ਤੋਂ ਪਹਿਲਾਂ ਤੱਕ?
ਨਹੀਂ, ਇਹਦੀ ਕੋਈ ਮਤਲਬ ਗਿਣਤੀ ਨਹੀਂ ਹੁੰਦੀ।
ਜੀ ਜੀ।
ਦੇਖੋ, ਕਈ ਵਾਰੀ ਕਿਸੇ ਨੂੰ ਕੋਈ ਤਰੀਕ ਦਿੱਤੀ ਜਾਂਦੀ ਆ ਤੇ ਉਹ ਆਪਣਾ ਭੇਜ ਦਿੰਦਾ ਵੀ ਇਸ ਤਰੀਕ ਨੂੰ ਮੈਂ ਉਹਦੇ ਕੋਈ ਆ ਕਾਰਨ ਆ, ਮੈਂ ਹਾਜ਼ਰ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਕਈ ਵਾਰੀ ਵੀ ਕੋਈ ਹੋ ਸਕਦਾ, ਵੱਧ ਤੋਂ ਵੱਧ ਦੋ ਤਿੰਨ ਹੀ ਹੁੰਦੇ ਆ। ਜਦੋਂ ਕੋਈ ਬੰਦਾ ਵਾਰ-ਵਾਰ ਦਿੱਤੇ ਹੋਏ ਮੌਕੇ ਦੇ ਉੱਤੇ ਨਾ ਪਹੁੰਚੇ ਤਾਂ ਇਹ ਮੰਨਿਆ ਜਾਂਦਾ ਵੀ ਇਹ ਗੁਰੂ ਪੰਥ ਦੇ ਸਿਧਾਂਤ ਤੋਂ ਆਕੀ ਹੋ ਗਿਆ ਵਾ, ਇਹ ਉਹਨੂੰ ਪ੍ਰਵਾਨ ਨਹੀਂ ਕਰਨਾ ਚਾਹੁੰਦਾ, ਤੇ ਫਿਰ ਉਹਨੂੰ ਛੇਕ ਦਿੱਤਾ ਜਾਂਦਾ।
ਹੂੰ
ਪਰ ਮੈਂ ਦੁਬਾਰਾ ਤੋਂ ਇਹ ਕਹਿੰਦਾ ਵੀ ਇਹ ਜਿੱਦਾਂ ਅੱਜ ਕੱਲ੍ਹ ਵਿਆਖਿਆ ਹੋ ਰਹੀ ਨਾ, ਕਈ ਲੋਕਾਂ ਨੂੰ ਇਹਦੀ ਸਮਝ ਨਹੀਂ, ਉਹ ਇਹਦੀ ਵਿਆਖਿਆ ਏਦਾਂ ਹੀ ਕਰ ਰਿਹਾ ਵੀ ਜਿਵੇਂ ਕੋਈ ਇਹ ਦੁਨਿਆਵੀ ਅਦਾਲਤ ਆ।
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਕੋਈ ਦੁਨਿਆਵੀ ਅਦਾਲਤ ਨਹੀਂ ਆ।
ਹੂੰ ਹੂੰ
ਉੱਥੋਂ ਜਿਹੜੀਆਂ ਸਜ਼ਾਵਾਂ ਲੱਗਣੀਆਂ ਉਹ ਪੰਥਕ ਰਵਾਇਤਾਂ ਦੇ ਮੁਤਾਬਕ ਹੀ ਲੱਗਣੀਆਂ। ਉਹ ਸਜ਼ਾ ਵੱਡੀ ਵੱਡੀ ਵੀ ਹੋ ਸਕਦੀ ਆ, ਉਹ ਜਥੇਦਾਰ ਸਾਹਿਬ ਦੇ ਉੱਤੇ ਹੁੰਦਾ, ਪੰਜ ਸਿੰਘ ਸਾਹਿਬਾਨਾਂ ਦੇ ਉੱਤੇ ਹੁੰਦਾ ਵੀ ਉਹਨਾਂ ਨੇ ਕਿਹੜੀ ਸਜ਼ਾ ਲਾਉਣੀ ਆ।
ਹੂੰ
ਪਰ ਇਹ ਇਹ ਜਿਹੜੀ ਸਜ਼ਾ ਵਾ, ਇਹਨੂੰ ਸਿੱਖ ਖਿੜੇ ਮੱਥੇ ਪ੍ਰਵਾਨ ਕਰਦਾ ਤੇ ਆਪਣੇ ਆਪ ਨੂੰ ਗੁਰੂ ਪੰਥ ਨੂੰ ਸਮਰਪਿਤ ਕਰਦਾ। ਇਹ ਸਮਰਪਿਤ ਕਰਨ ਦਾ ਨਾਮ ਤਨਖਾਹ ਵਾ ਕਿ ਹੁਣ ਮੈਂ ਸਮਰਪਿਤ ਕਰਦਾ, ਮੈਂ ਗੁਰੂ ਪੰਥ ਅੱਗੇ ਝੁਕਦਾ ਵਾਂ।
ਹੂੰ
ਇਹ ਇੱਕ ਬਹੁਤ ਵੱਡਾ ਸਿਧਾਂਤ ਆ ਸਿੱਖਾਂ ਦਾ, ਜਿਹੜਾ ਅੱਜ ਵੀ ਹੈਗਾ ਵਾ ਤੇ ਸਦਾ ਰਹਿਣਾ।
ਹੂੰ
ਕਿਉਂਕਿ ਦੇਖੋ, ਪਿਛਲੇ ਕੁਛ ਮੌਕਿਆਂ ਦੇ ਉੱਤੇ ਕੁਛ ਲੋਕਾਂ ਨੇ ਅਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਾਜ਼ਿਸ਼ ਕੀਤੀ ਆ।
ਕਈਆਂ ਨੇ ਇਹ ਵੀ ਇਹਨਾਂ ਨੇ ਮਤਲਬ ਇਹ ਕੋਈ ਕਚਹਿਰੀ ਜਾਂ ਥਾਣਾ ਬਣਾ ਲਿਆ, ਇਹ ਮਸਲਾ ਨਹੀਂ ਹੈ। ਜਦੋਂ ਕੋਈ ਮਾਫੀ ਮੰਗ ਲੈਂਦਾ
ਹੂੰ
ਵਾ ਤਾਂ ਉਹਨੂੰ ਬਖਸ਼ ਦਿੰਦੇ ਆ, ਪੰਜ ਸਿੰਘ ਸਾਹਿਬ ਉਹਨੂੰ ਬਖਸ਼ ਦਿੰਦੇ, ਕੋਈ ਇਹ ਮਸਲਾ ਨਹੀਂ ਹੈ। ਪਰ ਜੇ ਕੋਈ ਆਵੇ ਹੀ ਨਾ, ਜੇ ਕੋਈ ਅੜੀ ਕਰੇ, ਉੱਥੇ ਦੇਖਦਾ ਵੀ ਇਹ ਇਹ ਗੁਰੂ ਪੰਥ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੈਗਾ, ਉਹਦੇ ਅੰਦਰ ਹੰਕਾਰ ਆ।
ਹੂੰ ਹੂੰ
ਤੇ ਜਿਹੜੇ ਹੰਕਾਰੀ ਆ ਉਹ ਪੰਥ ਦੇ ਵਿੱਚ ਫਿਰ ਉੱਥੇ ਪ੍ਰਵਾਨ ਨਹੀਂ ਆ। ਜਿਹੜਾ ਨਿਮਰਤਾ ਵਾਲਾ ਵਾ ਉਹ ਇੱਥੇ ਪ੍ਰਵਾਨ ਹੋ ਜਾਂਦਾ ਵਾ। ਗੁਰਬਾਣੀ ਦੇ ਵਿੱਚ ਇੱਕ ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਆਉਂਦਾ ਨਾ ਕਿ ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ, ਕਹਿ ਕਬੀਰ ਗੁਰ ਭਲੀ ਬੁਝਾਈ, ਚੀਟੀ ਹੋਏ ਕੈ ਖਾਏ।
ਜੀ
ਖੰਡ ਜਿਹੜੀ ਆ ਉਹ ਰੇਤ 'ਚ ਹੋਵੇ ਤੇ ਹਾਥੀ ਨਹੀਂ ਚੁਣ ਸਕਦਾ ਉਹਨੂੰ, ਪਰ ਕੀੜੀ ਚੁਣ ਸਕਦੀ ਆ। ਹਾਥੀ ਹੰਕਾਰ ਦਾ ਪ੍ਰਤੀਕ ਆ, ਕੀੜੀ ਨਿਮਰਤਾ ਦਾ ਪ੍ਰਤੀਕ ਆ। ਤੋ ਪੰਥ ਸਾਹਮਣੇ ਨਿਮਰਤਾ ਚੱਲਦੀ ਆ, ਝੁਕਣਾ ਚੱਲਦਾ, ਲਿਖਣਾ ਚੱਲਦਾ, ਆਕੜਨਾ ਨਹੀਂ ਚੱਲਦਾ।
ਹੂੰ
ਜਿਹੜਾ ਆਕੜਦਾ ਵਾ ਉਹ ਛੇਕਿਆ ਜਾਂਦਾ।
ਹੂੰ ਜੀ ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਸਿੱਖ ਪ੍ਰਚਾਰਕ ਤੇ ਇਤਿਹਾਸਕਾਰ ਭਾਈ kuldeep singh gargaj ਸਾਹਿਬ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਮਸਲਾ ਹੈ ਤਨਖਾਹੀਆ ਤਨਖਾਹੀਆ ਕਰਾਰ ਹੋਣਾ, ਇਹਦੇ ਇਰਦ ਗਿਰਦ ਸਾਰਾ ਕੁਝ ਬੜੇ ਵਿਸਤਾਰ ਨਾਲ, ਬੜੇ ਖੁੱਲ੍ਹੇ ਮਨ ਨਾਲ ਜਿਹੜਾ ਇਸ ਖੋਲ੍ਹਿਆ ਹੈ। ਖੈਰ ਗੜਗੱਜ ਸਾਹਿਬ, ਚੈਨਲ e-Mission Punjabi ਲਈ ਤੁਸੀਂ ਸਾਡੇ ਲਈ ਇੱਕ ਖਾਸ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
e-Mission Punjabi.